ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਦੇ ਲਈ ਇੱਕ ਬਹੁਤ ਵੱਡੀ ਖਬਰ ਸਾਹਮਣੇ ਆਈ ਹੈ। ਟਰੂਡੋ ਨੇ ਉਹਨਾਂ ਵਿਦਿਆਰਥੀਆਂ ਨੂੰ ਚੇਤਾਵਨੀ ਦਿੱਤੀ ਹੈ। ਅੱਜ ਕੱਲ ਜੋ ਨੌਜਵਾਨ ਮੁੰਡੇ ਕੁੜੀਆਂ ਨੇ, ਉਹ ਕੈਨੇਡਾ ਜਾਣ ਦੇ ਬਹੁਤ ਜ਼ਿਆਦਾ ਚਾਹਵਾਨ ਨੇ, ਲੇਕਿਨ ਉਹਨਾਂ ਦੇ ਲਈ ਵੱਡੀ ਖਬਰ ਹੈ। ਕੈਨੇਡਾ ਜਾਣ ਵਾਲੇ ਸਟੂਡੈਂਟਸ ਦੇ ਲਈ ਟਰੂਡੋ ਸਰਕਾਰ ਦੀ ਵੱਡੀ ਚੇਤਾਵਨੀ ਹੈ। ਪੜ੍ਹਾਈ ਪੂਰੀ ਕਰਕੇ ਸਟੂਡੈਂਟਸ ਨੂੰ ਵਾਪਸ ਘਰ ਚਲੇ ਜਾਣਾ ਚਾਹੀਦਾ ਹੈ। ਇਹ ਟਰੂਡੋ ਸਰਕਾਰ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ। ਹਾਲਾਂਕਿ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ, ਉਹ ਸਟੂਡੈਂਟ ਵੀਜ਼ਾ ਤੇ ਕੈਨੇਡਾ ਜਾਂਦੇ ਨੇ, ਲੇਕਿਨ ਰੋਜ਼ੀ ਰੋਟੀ ਕਮਾਉਣ ਦੇ ਲਈ ਉੱਥੇ ਹੀ ਰਹਿ ਜਾਂਦੇ ਨੇ, ਕਿਉਂਕਿ ਜ਼ਿਆਦਾ ਪੈਸਾ, ਹਰ ਕੋਈ ਕਰਜ਼ਾ ਚੁੱਕ ਕੇ ਵਿਦੇਸ਼ਾਂ ਨੂੰ ਜਾਂਦਾ ਹੈ, ਲੇਕਿਨ ਬਿਹਤਰ ਭਵਿੱਖ ਦੇ ਲਈ ਉੱਥੇ ਕਮਾਈ ਵੀ ਕਰਨਾ ਚਾਹੁੰਦਾ ਹੈ। ਲੇਕਿਨ ਟਰੂਡੋ ਸਰਕਾਰ ਦੀ ਇਹ ਵੱਡੀ ਚੇਤਾਵਨੀ ਹੈ ਕਿ ਪੜ੍ਹਾਈ ਪੂਰੀ ਕਰਕੇ ਸਟੂਡੈਂਟਸ ਨੂੰ ਵਾਪਸ ਘਰ ਚਲੇ ਜਾਣਾ ਚਾਹੀਦਾ ਹੈ। ਕੈਨੇਡਾ ਦੇ ਸਿਟੀਜ਼ਨਸ਼ਿਪ ਮੰਤਰੀ ਮਾਰਕ ਮਿਲਰ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ ਹੈ। ਮੇਰੇ ਨਾਲ ਮੇਰੀ ਸਹਿਯੋਗੀ ਪ੍ਰਿਯੰਕਾ ਮੇਰੇ ਨਾਲ ਫੋਨ ਲਾਈਨ ਤੇ ਨੇ। ਪ੍ਰਿਯੰਕਾ, ਕੈਨੇਡਾ ਜਾਣ ਵਾਲੇ ਸਟੂਡੈਂਟਸ ਨੂੰ ਇੱਕ ਬਹੁਤ ਵੱਡੇ ਝਟਕੇ ਵਾਲੀ ਵੀ ਇਹ ਖਬਰ ਹੈ ਕਿ ਟਰੂਡੋ ਸਰਕਾਰ ਨੇ ਚੇਤਾਵਨੀ ਦਿੱਤੀ ਹੈ ਕਿ ਪੜ੍ਹਾਈ ਪੂਰੀ ਕਰਕੇ ਉਹਨਾਂ ਵਿਦਿਆਰਥੀਆਂ ਨੂੰ ਘਰ ਵਾਪਸ ਆ ਜਾਣਾ ਚਾਹੀਦਾ ਹੈ।
ਜੀ ਦੇਖੋ, ਅਸਲ ਦੇ ਵਿੱਚ ਤੁਸੀਂ ਦੇਖਿਆ ਹੋਣਾ ਸਭ ਤੋਂ ਵੱਧ ਪ੍ਰਵਾਸ ਜਿਹੜਾ ਹੈ ਭਾਰਤ ਔਰ ਭਾਰਤ ਦੇ ਵਿੱਚ ਸਭ ਤੋਂ ਵੱਧ ਪੰਜਾਬ ਦੇ ਜਿਹੜੇ ਵਿਦਿਆਰਥੀ ਨੇ ਉਹ ਵਿਦੇਸ਼ਾਂ 'ਚ ਕੈਨੇਡਾ ਨੂੰ ਪਹਿਲ ਦੇ ਆਧਾਰ ਤੇ ਆਪਣੀ ਪਸੰਦ ਦੇ ਤੌਰ ਤੇ ਰੱਖਦੇ ਨੇ ਔਰ ਅਜਿਹੇ ਦੇ ਵਿੱਚ ਸਭ ਤੋਂ ਵੱਧ ਵਿਦਿਆਰਥੀ ਜਿਹੜਾ ਹੈ ਉਹ ਕੈਨੇਡਾ ਮੂਵ ਕਰਦਾ ਹੈ। ਲੇਕਿਨ ਕੈਨੇਡਾ ਦੇ ਵਿੱਚ ਪਿਛਲੇ ਅਸੀਂ ਕਾਫੀ ਲੰਬੇ ਸਮੇਂ ਤੋਂ ਦੇਖਿਆ ਕਿ ਸਰਕਾਰ ਦੇ ਦੁਆਰਾ ਰੁਖ ਜਿਹੜਾ ਹੈ ਉਹ ਪੰਜਾਬ ਦੇ ਪ੍ਰਤੀ ਜਾਂ ਭਾਰਤ ਦੇ ਪ੍ਰਤੀ ਥੋੜਾ ਜਿਹਾ ਜਿਹੜਾ ਪਹਿਲਾਂ ਨਾਲੋਂ ਘੱਟ ਨਰਮ ਨਜ਼ਰ ਆ ਰਿਹਾ। ਔਰ ਹੁਣ ਅਜਿਹੇ ਦੇ ਵਿੱਚ ਮਾਰਕ ਮਿਲਰ ਜਿਹੜੇ ਕੈਨੇਡਾਈ ਕੈਬਨਿਟ ਦੇ ਵਿੱਚ ਮੰਤਰੀ ਨੇ, ਉਹਨਾਂ ਨੇ ਬਿਆਨ ਦਿੱਤਾ ਕਿ ਵਿਦਿਆਰਥੀ ਜਿਹੜੇ ਨੇ ਵਿਸ਼ਵ ਭਰ ਤੋਂ ਜਿੰਨੇ ਵੀ ਇੰਟਰਨੈਸ਼ਨਲ ਸਟੂਡੈਂਟਸ ਨੇ ਉਹਨਾਂ ਨੂੰ ਕੈਨੇਡਾ ਜਿਹੜਾ ਹੈ ਸਿਰਫ ਪੜ੍ਹਾਈ ਦੇ ਤੌਰ ਤੇ ਹੀ ਇੱਕ ਅਲਟਰਨੇਟ ਰੱਖਣਾ ਚਾਹੀਦਾ ਹੈ, ਬਲਕਿ ਪਰਮਾਨੈਂਟ ਤੌਰ ਤੇ ਉੱਥੇ ਰਹਿਣ ਦਾ ਜਿਹੜਾ ਹੈ ਵਿਚਾਰ ਹੈ ਉਸ ਤੇ ਉਹਨਾਂ ਨੇ ਵਿਚਾਰ ਕਰਨ ਦੀ ਗੱਲ ਆਖੀ ਹੈ। ਸੋ ਅਜਿਹੇ ਦੇ ਵਿੱਚ ਜਿਹੜੇ ਵਿਦਿਆਰਥੀ ਪੰਜਾਬ ਜਾਂ ਪੂਰੇ ਭਾਰਤ ਵਰਸ਼ ਦੇ ਵਿੱਚ ਦੇਖਣਾ ਚਾਹ ਰਹੇ ਨੇ ਕੈਨੇਡਾ ਦੇ ਵਿੱਚ ਪੜ੍ਹਾਈ ਕਰਨ ਤੋਂ ਬਾਅਦ ਉੱਥੇ ਪੱਕੇ ਤੌਰ ਤੇ ਰਹਿਣਾ ਪਸੰਦ ਕਰਦੇ ਨੇ ਜਾਂ ਫਿਰ ਉਹਨਾਂ ਦੀ ਇਹ ਯੋਜਨਾ ਹੈ, ਤਾਂ ਫਿਰ ਇਹ ਜਿਹੜਾ ਇੱਕ ਇਸ਼ਾਰਾ ਕਹਿ ਸਕਦੇ ਆ ਕੈਨੇਡਾ ਸਰਕਾਰ ਦਾ ਕਿ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਜਿਹੜੇ ਚੇਂਜਸ ਨੇ ਜਾਂ ਬਦਲਾਵ ਨੇ ਉਹ ਦੇਖਣ ਨੂੰ ਮਿਲਣ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਕਈ ਤਰ੍ਹਾਂ ਦੇ ਜਿਹੜੇ ਕਹਿ ਸਕਦੇ ਬਿਆਨਬਾਜ਼ੀ ਹੈ ਭਾਰਤ ਨੂੰ ਲੈ ਕੇ ਕੈਨੇਡਾ ਦੇ ਵੱਲੋਂ ਹੁੰਦੀ ਰਹੀ ਹੈ। ਸੋ ਅਜਿਹੇ ਦੇ ਵਿੱਚ ਇਕੱਲਾ ਭਾਰਤ ਹੀ ਨਹੀਂ ਸਗੋਂ ਤਮਾਮ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹਨਾਂ ਦੇ ਲਈ ਇਹ ਗੱਲ ਆਖੀ ਗਈ। ਸੋ ਅਜੇ ਇੱਕ ਡਾਟਾ ਵੀ ਦੇਖਿਆ ਜਾਵੇ, ਇਸ ਸਾਲ ਤਕਰੀਬਨ ਜਿਹੜਾ ਹੈ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈ ਪ੍ਰਵਾਸ ਹੋਇਆ ਔਰ ਉਸ ਦੇ ਵਿੱਚ ਕਾਫੀ ਜਿਹੜਾ ਪਿਛਲੇ ਸਾਲਾਂ ਦੇ ਨਾਲੋਂ ਜਿਹੜਾ ਹੈ ਦਿਨ ਪ੍ਰਤੀ ਦਿਨ ਗਿਣਤੀ ਜਿਹੜੀ ਹੈ ਵੱਧਦੀ ਜਾ ਰਹੀ ਹੈ। ਸੋ ਉੱਥੇ ਪ੍ਰਵਾਸ ਜਿਹੜਾ ਹੈ ਹੁਣ ਕੈਨੇਡਾ ਸਰਕਾਰ ਉਸ ਨੂੰ ਗੰਭੀਰਤਾ ਦੇ ਨਾਲ ਲੈ ਰਹੀ ਹੈ ਕਿ ਆਖਿਰ ਕਿੰਨੇ ਪਰਸੈਂਟੇਜ ਜਿਹੜੀ ਹੈ ਹਰ ਸਾਲ ਦਰ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ। ਸੋ ਹੁਣ ਇਹ ਕਿਹਾ ਜਾ ਸਕਦਾ ਕਿ 2018 ਨੂੰ ਜੇ ਕੰਪੈਰੀਜ਼ਨ ਕੀਤਾ ਜਾਏ 2000 ਤਕਰੀਬਨ 22 ਤੱਕ, ਤਾਂ ਵੀਜ਼ਾ ਦੇ ਜਿਹੜੇ ਵੀਜ਼ਾ ਧਾਰਕ ਨੇ ਉਹਨਾਂ ਦੀ ਸੰਖਿਆ ਦੇ ਵਿੱਚ ਵੀ ਤਕਰੀਬਨ 78% ਲੋਕਾਂ ਦੇ ਵਿੱਚ ਵਾਧਾ ਹੋਇਆ। ਸੋ ਇਹ ਇੱਕ ਵੱਡੀ ਗਿਣਤੀ ਕਹਿ ਸਕਦੇ, ਵੱਡਾ ਵਾਧਾ ਹੋ ਸਕਦਾ ਹੈ। ਔਰ ਯੋਜਨਾ ਜਿਹੜੀ ਉੱਥੇ ਚੱਲਦੀ ਰਹਿੰਦੀ ਉਸ ਦੇ ਵਿੱਚ ਵੀ ਕਿਹਾ ਗਿਆ ਕਿ ਜਿਹੜੇ ਅਪ੍ਰਵਾਸੀ ਲੋਕ ਨੇ ਉਹਨਾਂ ਦੀ ਸੰਖਿਆ ਜਿਹੜੀ ਹੈ ਹੁਣ ਮੌਜੂਦਾ ਯਾਨੀ ਕਿ 7% ਤੋਂ ਘਟਾ ਕੇ ਉਹਨਾਂ ਨੇ 5% ਕੀਤੀ ਸੀ, ਲੇਕਿਨ ਕਿਉਂਕਿ ਵੱਡੀ ਸੰਖਿਆ ਦੇ ਵਿੱਚ ਹੁਣ ਮੂਵ ਕਰ ਰਹੇ ਸਟੂਡੈਂਟਸ ਇੰਟਰਨੈਸ਼ਨਲੀ ਕੈਨੇਡਾ ਦੇ ਵਿੱਚ, ਤਾਂ ਹੁਣ ਡੇ ਬਾਈ ਡੇ ਜਿਹੜੇ ਚੇਂਜਸ ਨੇ, ਚਾਹੇ ਉਹ ਸਟੱਡੀ ਵੀਜ਼ਾ ਦੇ ਹੋਣ, ਚਾਹੇ ਉੱਥੇ ਵਰਕ ਪਰਮਿਟ ਦੇ ਹੋਣ ਜਾਂ ਫਿਰ ਉੱਥੇ ਪੀਆਰ ਦੇ ਰੂਪ ਦੇ ਵਿੱਚ ਦੇਖਣਾ ਹੋਵੇ, ਸੋ ਉਹਨਾਂ ਸਕੀਮਾਂ ਦੇ ਵਿੱਚ, ਉਹਨਾਂ ਯੋਜਨਾਵਾਂ ਦੇ ਵਿੱਚ ਸਰਕਾਰ ਜਿਹੜੀ ਕੈਨੇਡਾ ਸਰਕਾਰ ਉਹ ਦਿਨ ਪ੍ਰਤੀ ਦਿਨ ਬਦਲਾਵ ਕਰ ਰਹੀ ਹੈ। ਸੋ ਅਜਿਹੇ ਦੇ ਵਿੱਚ ਅਜਿਹੀ ਬਿਆਨਬਾਜ਼ੀ ਆਣੀ, ਉਹ ਖਾਸ ਤੌਰ ਤੇ ਕਿਉਂਕਿ ਪੰਜਾਬ ਦੇ ਸਭ ਤੋਂ ਵੱਧ ਸਟੂਡੈਂਟਸ ਜਿਹੜੇ ਕੈਨੇਡਾ ਮੂਵ ਕਰਦੇ ਆ, ਉਹਨਾਂ ਦੇ ਲਈ ਇਹ ਚੰਗੀ ਖਬਰ ਨਹੀਂ ਹੈ। ਜੀ।
ਜੀ ਪ੍ਰਿਯੰਕਾ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇ ਲਈ। ਤਾਂ ਬਿਲਕੁਲ ਹੁਣ ਕੈਨੇਡਾ ਜਾਣ ਵਾਲੇ ਸਟੂਡੈਂਟਸ ਵੀ ਸਾਵਧਾਨ ਹੋ ਜਾਣ, ਕਿਉਂਕਿ ਟਰੂਡੋ ਸਰਕਾਰ ਨੇ ਸਾਫ਼ ਤੌਰ ਤੇ ਚੇਤਾਵਨੀ ਦਿੱਤੀ ਹੈ ਕਿ ਸਟੂਡੈਂਟ ਵੀਜ਼ਾ ਜੋ ਹੈ ਉਹ ਪੀਆਰ ਦੇ ਰਾਹ ਨਹੀਂ ਖੋਲਦਾ, ਬਲਕਿ ਸਟੂਡੈਂਟਸ ਨੂੰ ਪੜ੍ਹਾਈ ਪੂਰੀ ਕਰਕੇ ਵਾਪਸ ਚਲੇ ਜਾਣਾ ਚਾਹੀਦਾ ਹੈ।